ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਜੀ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਸਾਡੇ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲੇ ਤੇ ਆਪ ਜੀ ਵੱਧ ਤੋਂ ਵੱਧ ਜਿਹੜੀ ਖਰੀਦਦਾਰੀ ਕਰ ਸਕੋ। ਵੀਡੀਓ ਨੂੰ ਮੇਰੇ ਵੀਰ ਐਂਡ ਤੱਕ ਵੇਖੋ, ਵੇਖ ਕੇ ਜਰੂਰ ਅੱਗੇ ਤੱਕ ਪਹੁੰਚਾਇਓ ਜਾਂ ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਆ ਜੇ। ਅੱਜ ਦੀ ਵਿਜ਼ਿਟ ਪਿੰਡ ਮਾੜੀ ਨੌਬਾਦ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਨੂੰ ਲੱਗਦੀ ਪੱਟੀ। ਬਾਈ ਸਤਨਾਮ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ, ਤਿੰਨ ਚਾਰ ਮਹੀਆਂ ਕੋਈ ਵਹਿੜਾਂ ਸਾਰੀ ਡਿਟੇਲ ਲੈਨੇ ਆ। ਐਂਡ ਤੱਕ ਮੇਰੇ ਵੀਰ ਜਰੂਰ ਜੁੜੇ ਰਹੋ, ਕਰਦੇ ਆ ਗੱਲਬਾਤ, ਪੁੱਛਦੇ ਆ ਭਾਅ ਪੱਤੇ ਅੱਜ ਦੇ ਕਿਵੇਂ ਆ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ ਮਹਾਰਾਜ।
ਠੀਕ ਆ ਜੀ। ਤੇ ਨਾਮ ਜੀ?
ਇਹਨੂੰ ਨਹੀਂ ਆਉਂਦਾ। ਸਤਨਾਮ ਸਿੰਘ ਜੀ, ਮਾੜੀ ਨੌ ਬਾਅਦ।
ਪਿੰਡ ਤੇ ਜ਼ਿਲ੍ਹਾ?
ਹਾਂ, ਤਰਨਤਾਰਨ
ਜ਼ਿਲ੍ਹਾ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ।
ਪੱਟੀ ਹੈ।
ਠੀਕ, ਮੋਬਾਈਲ ਨੰਬਰ?
ਚੁਰਾਨਵੇਂ ਛੇ ਇਕੱਤੀ ਉਣਹੱਤਰ ਅੱਠ ਛਿਆਸੀ।
ਹਾਂਜੀ ਹਾਂਜੀ ਠੀਕ ਹੈ ਜੀ। ਕਿੰਨੇ ਕੁ ਅੱਜ ਪਸ਼ੂ ਆਪਣੇ ਕੋਲ ਜਿਹੜੇ ਵੇਚਣ ਵਾਲੇ ਆ?
ਹੈਗੇ ਪੰਜ ਛੇ ਪਏ।
ਠੀਕ ਹੈ ਜੀ। ਤੇ ਮੱਝ ਦੀ ਡਿਟੇਲ ਦਈਏ, ਕਿੰਨਵਾਂ ਸੂਆ ਝੋਟੀ ਤੇ ਕਿੰਨਾ ਮੌਕੇ ਦਾ ਦੁੱਧ ਹੋਊਗਾ?
ਇਹ ਦੂਜੇ ਸੂਏ ਆ ਝੋਟੀ,
ਦੂਜੇ, ਹੁਣ ਮੌਕੇ ਦਾ ਕਿੰਨਾ ਦੁੱਧ ਹੋਊਗਾ?
ਦਸ ਲੀਟਰ ਪੱਕਾ ਦੁੱਧ, ਪੱਕਾ ਦਾ ਤਾਜੀ ਸੀ,
ਪੱਕਾ ਹੋਊਗਾ। ਤੇ ਤਾਜੀ ਸੂਈ ਆ? ਕਿੰਨਾ ਕੁ ਫਿਰ ਵੀ ਸਮਾਂ ਹੋ ਗਿਆ ਤੁਹਾਡੇ ਅੜਗੇ ਨਾਲ ਸੂਈ ਨੂੰ?
ਦਸ ਦਿਨ ਹੋ ਗਏ ਨੂੰ।
ਦਸ ਕੁ ਦਿਨ ਹੋ ਚੱਲੇ ਆ। ਠੀਕ ਹੈ, ਆਓ ਭਾਊ ਲਿਆਈਏ ਇਹਨੂੰ। ਲਓ ਸੱਜਣੋ, ਪੇਟ ਪੁੜੇ ਦੀ ਚੰਗੀ ਵਾਢੀ ਬਾਡੀ ਬਣਤਰ ਦੀ, ਸਿੰਗ ਦੀ ਤੇ ਫੇਸ ਦੀ ਕੁਆਲਿਟੀ ਦੇਖ ਸਕਦੇ, ਬਿਲਕੁਲ ਨਾਲ ਹੀ ਫੇਸ, ਨਿੱਕਾ ਜਿਹਾ ਸਿੰਗ ਕੁੰਡਾ। ਠੀਕ ਹੈ, ਦੂਜਾ ਸੂਆ ਚੰਗੀ ਪਲੀ ਪਲੋਸੀ ਆ। ਲਓ ਜੀ, ਪਿੱਠ ਪੁੜਾ ਵੇਖੋ ਕਿੱਡਾ ਸ਼ਾਨਦਾਰ ਆ। ਦਸ ਕਿਲੋ ਮੌਕੇ ਦਾ ਦੁੱਧ ਆ ਤੇ ਮਗਰ ਜਿਹੜਾ ਮੇਲ ਕਾਫ ਕੱਟਾ ਆ ਗਿਆ। ਸੂਈ ਨੂੰ ਦਸ ਕੁ ਦਿਨ ਕਹਿੰਦੇ ਹੋ ਗਏ ਨੇ। ਲੈ ਉਹ ਮੁੜ ਲਿਓ ਜੀ। ਕੱਦ ਵਜਨ ਦੀ ਲੋੜ ਦੀ ਫੁੱਲ ਆ। ਲਓ ਜੀ, ਬਾਕੀ ਥੋੜਾ ਜਿਹਾ ਕੈਮਰੇ ਤੋਂ ਘਾਬਰਦੀਆਂ ਮਈਆਂ, ਡਰਦੀਆਂ ਬਗਾਨਾ ਥਾਂ ਕਰਕੇ। ਲਓ ਜੀ, ਵਜਨ ਵੇਖੋ ਸੱਜਣੋ, ਲੋੜ। ਲਓ ਜੀ, ਦਸ ਕਿਲੋ ਬੱਚਾ ਮਗਰ ਉਹ ਬੈਠਾ ਸਾਹਮਣੇ ਦੇਖ ਰਹੇ ਜੀ। ਭਾਜੀ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਇੱਕ ਪੰਦਰਾਂ ਮੁੱਲ ਆ ਤੇ ਦੇ ਕਿੰਨੇ ਦਈਏ?
ਮੁੱਲ ਹੈ ਜੀ। ਥੋੜ੍ਹਾ ਜਿਹਾ ਬਾਅਦ ਮਾਨਦਾਨ ਹੋ
ਚੱਲ ਇੱਕ ਰੰਗ ਦੱਸ ਦੇ ਕਿੰਨੇ ਦੀ ਦੇ ਦੇਣੀ।
ਮੈਂ ਨਾ ਥੋੜਾ ਬਹੁਤਾ ਮਾਨਦਾਨ ਹੋ ਜੂ, ਜ਼ਿਆਦਾ ਨਹੀਂ।
ਨਹੀਂ ਨਹੀਂ ਕਰ ਦਈਏ, ਥੋੜਾ ਬਹੁਤਾ ਮਾਨਤਨ ਕਰ ਦੋ।
ਦੋ ਹਜ਼ਾਰ ਰੁਪਈਆ ਕਰ ਦਾਂਗੇ ਵਾਧਾ ਘਾਟਾ।
ਦੋ ਹਜ਼ਾਰ ਇੱਕ ਤੇਰਾਂ ਦੀ ਦਸ ਦੇ ਘੇਰੇ 'ਚ ਨਾ ਹੋਊਗੀ।
ਹਾਂ ਕਿਤੇ ਆ। ਨਹੀਂ ਹੋਣੀ, ਨਹੀਂ ਹੋਣੀ।
ਅੱਛਾ, ਇੱਕ ਤੇਰਾਂ ਦੀ ਦੇਣੀ ਆ।
ਇੱਕ ਤੇਰਾਂ ਦੀ ਦੇਣੀ
ਠੀਕ ਆ, ਦੁੱਧ ਦਸ ਕਿਲੋ ਮੌਕੇ ਦਾ।
ਮੌਕੇ ਦਾ।
ਠੀਕ ਹੈ, ਦੂਜਾ ਸੂਆ। ਲਓ ਜੀ, ਕਿਆ ਬਾਤਾਂ। ਪਿੱਠ ਪੁੜਾ ਵੇਖੋ ਕਿੱਡੀ ਵੱਡੀ ਝੋਟੀ ਆ, ਛੋਟੀ ਨਹੀਂ ਆ ਕੋਈ, ਛੋਟੀ ਹੈ ਸਮਝ ਕੇ ਨਾ ਕੋਈ ਆਵੇ, ਮਹਿੰਦਰਾ ਗੱਡੀ ਦੇ ਵਿੱਚ ਇਕੱਲੀ ਜਾਊਗੀ ਜਿੱਡਾ ਵਜਨ ਲੱਗਾ ਝੋਟੀ ਨੂੰ। ਠੀਕ ਆ, ਆਰਡਰ ਕੁਆਲਿਟੀ ਤੁਸੀਂ ਵੇਖ ਹੀ ਰਹੇ ਜੇ ਕਰਮਾਂ ਵਾਲੀ ਦੀ, ਕਿਆ ਬਾਤਾਂ। ਠੀਕ ਆ ਜੀ, ਤੇ ਹੋਰ ਤੁਹਾਡੇ ਜਿਹੜੀਆਂ ਦੁੱਧ ਵਾਧੂਗੀ?
ਵਧੂਗੀ ਜੇ ਦੁੱਧ ਬਾਰਾਂ ਤੇਰਾਂ ਲੀਟਰ ਕਰੂ।
ਠੀਕ ਆ, ਮੈਲਾ ਮੂਲਾ ਮਾਰ ਕੇ ਜੇ। ਹਾਂ, ਦੂਜੇ ਸੂਏ ਝੋਟੀ ਹੈ ਨਾ।
ਦੂਜੇ ਸੂਏ ਝੋਟੀ ਏ। ਹੂੰ।
ਲਓ ਜੀ, ਤੇ ਦੂਜੇ ਨੰਬਰ ਤੇ ਆ ਜਿਹੜੀ ਆਪਣੇ ਸਾਹਮਣੇ ਵੇਖ ਰਹੇ ਆ, ਕਿੰਨਵਾਂ ਸੂਆ ਹੋਊਗੀ ਭਾਜੀ?
ਇਹਨੂੰ ਪਹਿਲਾ ਸੂਆ ਜੀ, ਪਹਿਲਾ ਸੂਆ,
ਆ ਪਹਿਲਾ ਸੂਆ ਹੀ ਆ। ਮੌਕੇ ਦਾ ਦੁੱਧ ਕਿੰਨਾ?
ਦਸ ਲੀਟਰ ਬੋਲਾ ਉਹਦੇ ਥੱਲੇ।
ਦਾ ਆ ਬੱਚਾ ਆ ਗਿਆ।
ਹਾਂ ਬੱਚਾ
ਲਓ ਜੀ, ਕੱਟਾ।
ਕੱਟ
ਲਓ ਜੀ, ਆਹ ਕੱਟਾ ਜੀ। ਤੇ ਪਹਿਲਾ ਹੀ ਸੂਆ, ਇਹ ਵੀ ਮਗਰੋਂ ਪੰਡਾਂ ਹੀ ਲਾਈ ਬੈਠੀ ਲੇਵੇ ਵਾਲੀਆਂ ਕਰਮਾਂ ਵਾਲੀ। ਆਰਡਰ ਤੇ ਪਹਿਲਾ ਸੂਆ ਕਹਿੰਦੇ ਸੂਈ ਆ। ਬਾਕੀ ਕੋਈ ਵੀ ਨਰਕ ਪਰ ਤਸੱਲੀ ਕਰਕੇ ਲੈ ਕੇ ਜਾਇਓ, ਕਿਉਂ ਮੱਝਾਂ ਚੰਗੀਆਂ ਏ ਭਾਈ ਦੇ ਕੋਲ। ਠੀਕ ਹੈ ਜੀ। ਤੇ ਦਸ ਕਿਲੋ ਜਿਹੜਾ ਦੁੱਧ ਰੈਡੀ
ਕੰਡੇ ਤੇ ਚੜਾ ਕੇ ਦੁੱਧ ਦੇਵਾਂਗੇ।
ਕੰਡੇ ਦੇ। ਠੀਕ ਹੈ ਜੀ। ਲਓ ਜੀ, ਕਿਆ ਬਾਤਾਂ, ਲੈ ਜਾਓ ਜੀ।
ਉਹਨਾਂ ਮੈਂ ਬਾਹਰੋਂ ਬਣਾ ਰਿਹਾ ਕੋਈ
ਲਓ ਜੀ, ਵਜਨ ਲੋਡ ਦੀਆਂ ਪੂਰੀਆਂ ਫੁੱਲ ਵੱਡੀਆਂ ਝੋਟੀਆਂ, ਛੋਟੀਆਂ ਨਹੀਂ ਆ। ਥਾਂ ਲੇਵਾ ਵੇਖੋ ਕਿੱਡਾ ਏਜੰਸੀ ਭਕਾਨੇ ਵਾਂਗੂ ਫਲਾਈ ਬੈਠੀ ਆ। ਠੀਕ ਆ, ਦੁੱਧ ਵਾਲੀਆਂ ਚੀਜ਼ਾਂ ਐ, ਦੁੱਧ ਦੀ ਕੁਆਲਿਟੀ ਪੂਰੀ ਕਰਨਗੀਆਂ। ਲਓ ਜੀ, ਮੋੜ ਲਿਓ ਭਾਈ। ਲਓ ਜੀ, ਲਓ ਜੀ,
ਨਹੀਂ, ਮਾਮੇ ਦੀਆਂ ਚਾਹੀਦੀਆਂ ਜਾਣੀ।
ਪਹਿਲਾ ਸੂਆ। ਇਹ ਭਾਜੀ ਫਿਰ ਇਹਦੀ ਕੀ ਡਿਮਾਂਡ ਆ?
ਇਹਦਾ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ।
ਹੂੰ।
ਤੇ ਕੋਈ ਮਾਨਤਾ ਨਹੀਂ ਇਹਦਾ?
ਇਹਦਾ ਹਜ਼ਾਰ ਇੱਕ ਰੁਪਈਆ ਕਰਾਂਗੇ ਮੰਨਦਾ ਨਾ।
ਹੋਰ ਕਰ ਦਈਏ ਉਹਦੇ ਜਾਂ ਦੋ ਦੋ ਕਰ ਦਈਏ?
ਨਹੀਂ, ਹਜ਼ਾਰ ਇੱਕੋ ਦਲੇਰ ਸਿਆ ਹੋਣਾ, ਹਾਂ, ਜ਼ਿਆਦਾ ਨਹੀਂ ਫਰਕ ਪੈਣਾ ਇਹਦਾ।
ਅੱਛਾ, ਜ਼ਿਆਦਾ ਨਹੀਂ ਫਰਕ ਪਾਉਣਾ। ਠੀਕ ਆ। ਲਓ ਜੀ, ਝੋਟੀ ਚੰਗੀ ਆ। ਲੇਵਾ ਵੇਖੋ ਕਰਮਾਂ ਵਾਲੀ ਕਿੱਥੇ ਸਜਣੋਂ ਲਾਈ ਬੈਠੀ, ਬਟਨਾਂ ਵਾਲਾ ਜਿਹੜਾ ਆਰਡਰ ਕੁਆਲਿਟੀ ਇਹਦੀ ਤਿਆਰ ਕਰੀ ਬੈਠੀ ਆ। ਬਾਕੀ ਸੂਈਆਂ ਕੋਈ ਹਫ਼ਤੇ ਖੰਡ ਦੇ ਵਿੱਚ ਆ, ਜਿਹੜੀਆਂ ਦੁੱਧ ਹੋਰ ਥੋੜਾ ਜਿਹਾ ਵਧਣਗੀਆਂ।
ਨਹੀਂ ਦੁੱਧ ਦੇ ਮੈਲਾ ਸੁੱਟਣਾ ਦਲੇਰ ਸਿਆ ਜੇ ਸੰਧੂ ਸਾਹਿਬ ਇਹਨੇ ਮੈਲਾ ਸੁੱਟਣਾ ਅਜੇ, ਫੇਰ ਇਹਨੇ ਦੁੱਧ ਕਰਨਾ।
ਹਾਂ, ਮੈਲਾ ਮੂਲਾ ਮਾਰ ਕੇ। ਠੀਕ ਹੈ ਜੀ, ਠੀਕ ਹੈ ਜੀ।
ਅਜੇ ਪੱਠੇ ਮਾਹ ਖਾਣ ਲੱਗੇ, ਚਾਰ ਖਾਂਦੀਆਂ ਨਹੀਂ ਉੱਪਰੇ ਖਾਣ ਕੇ, ਚਾਰ ਨਹੀਂ ਖਾਂਦੀਆਂ ਉੱਪਰੇ।
ਆਹ ਗੱਭਣ ਆ ਗਈ, ਆਹ ਗੱਭਣ ਆ,
ਹਾਂ ਦਲੇਰ ਸਿੰਘ ਸੰਧੂ ਸਾਹਿਬ, ਚਾਰ ਨਹੀਂ ਖਾਂਦਾ ਉੱਪਰੇ ਥਾਂ ਡੰਗਰ ਆਣ ਕੇ।
ਨਹੀਂ ਖਾਂਦੀਆਂ। ਠੀਕ ਹੈ, ਠੀਕ ਹੈ। ਤੇ ਆਹ ਗੱਭਣ ਆ ਗਈ।
ਇਹ ਤੂੜੀ ਤੇ ਟੋਕਰ ਨਾਲ ਖਵਾਈ ਦੇ ਪੱਠੇ।
ਹੂੰ, ਇਹਨੂੰ ਲਾਇਓ ਭਾਈ।
ਚੱਲ ਉੱਚੇ ਥਾਂ ਨੂੰ ਇਹਨੂੰ ਜਣੀ ਇਹਨੂੰ ਹੋ ਜਾ।
ਇਹ ਕਿੰਨਵਾਂ ਸੂਆ ਏ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਸੂਣ ਜਾ ਰਹੀ ਹੈ ਨਾ।
ਹਾਂ, ਦਸ ਦਿਨ ਲੈ ਲੂ।
ਸਮਾਂ ਲੈਂਦੀ ਦਸ ਕੁ ਦਿਨ ਦਾ ਜੇ, ਦਸ ਤੋਂ ਪੰਦਰਾਂ ਦਿਨ ਖੜ ਸਕਦੀ ਆ। ਬਾਕੀ ਢਿੱਲ ਢੁੱਲ ਚੰਗੀ ਸੱਜਣੋ ਬਹਾਨੇ ਦੇ ਵਿੱਚ, ਤੇ ਪੂਰੀ ਬਣ ਥਣ ਕੇ ਸੂਗੀ। ਥਣ ਬੜਾ ਸੋਹਣਾ ਨੋਕ ਵਾਲਾ ਲੱਗਾ ਕਰਮ ਵਾਲੀ ਨੂੰ। ਆਰਡਰ ਕੁਆਲਿਟੀ ਲਾਇਓ ਜੀ, ਮੋੜ ਦਿਓ। ਤੇ ਸਿੰਗ ਮੂੰਹ ਦੀ ਬਣਤਰ ਤੁਸੀਂ ਵੇਖ ਸਕਦੇ ਜੀ। ਲਓ ਜੀ, ਲਓ ਜੀ, ਤੋਰਾ ਤਰਾ ਬੜਾ ਸੋਹਣਾ, ਵੱਡੀ ਝੋਟੀ ਆ, ਦਿਨ ਪੰਦਰਾਂ ਸੰਭਾਲਣ ਦੀ ਲੋੜ ਆ। ਬਾਕੀ ਕਰਮਾਂ ਵਾਲੀ ਆਵਾਂ ਧਾਵਾਂ ਤੇ ਪੂਰੇ ਫੱਟੇ ਲਾ ਜੂਗੀ। ਲਓ ਜੀ ਭਾਜੀ, ਇਹਦੀ ਕੀ ਡਿਮਾਂਡ ਆ?
ਇਹ ਸੰਧੂ ਸਾਹਿਬ ਦੇ ਦਾਂਗੇ ਪਚਾਸੀ ਹਜ਼ਾਰ ਦੀ, ਹੋ ਜੂ ਮਾਨਤਾਨ, ਹੋ ਜੂਗਾ, ਕਰ ਦਾਂਗੇ ਮਾਨਤਾਨ।
ਪਚਾਸੀ ਦੀ ਹੋ ਜੂ? ਠੀਕ ਆ। ਫੋਨ ਲਾਵੇ ਕੋਈ, ਫੋਨ ਲਾਵੇ ਤੇ ਮਾਨ ਤਾਨ ਸਾਰੀਆਂ ਚ ਹੋ ਜੂ, ਹਨਾ?
ਹਾਂਜੀ ਹਾਂਜੀ ਹਾਂਜੀ, ਹੋ ਜੂ ਹੋ ਜੂਗਾ, ਹੋ ਜੂ
ਫੋਨ ਫੋਨ ਲਾਇਓ ਸੱਜਣੋ, ਮਾਨ ਤਾਨ ਖੁੱਲਾ ਕਰ ਦੇਣਗੇ, ਕੋਈ ਗੱਲ ਨਹੀਂ ਆ।
ਹੋ ਜੂ ਮਾਨਤਾਨ।
ਕਈਆਂ ਤਾਂ ਪਹਿਲੋਂ ਹੀ ਛੋੜ ਛੱਪਾ ਕਰਾ ਦਿੰਦੇ, ਇਹ ਹੁਣ ਮਗਰੋਂ ਹੋਊਗਾ, ਤੁਸੀਂ ਆਪ ਕਰਨਾ।
ਹਾਂ ਕਰਨਾ
ਠੀਕ ਆ ਜੀ। ਤੇ ਮੈਂ ਚੰਗੀ ਆ, ਬਾਕੀ ਦਿਨ ਦਸ ਤੋਂ ਪੰਦਰਾਂ ਲੈਂਦੀ ਆ, ਪੰਦਰਾਂ ਦਿਨ ਖੁੱਲੇ ਡੁੱਲੇ, ਠੀਕ ਆ, ਬਣਨ ਵਾਲੀ ਆ।
ਉਹਨੂੰ ਕੋਈ ਨਹੀਂ ਮੈਂ ਮੰਨ।
ਇੱਥੋਂ ਜਿਹੜਾ ਥਣ ਬਿਲਕੁਲ ਨੋਕ ਵਾਲਾ ਦੇਖ ਸਕਦੇ ਜੀ। ਮੱਝਾਂ ਸਾਰੀਆਂ ਹੀ ਚੰਗੀਆਂ ਭਾਊ ਦੇ ਕੋਲ, ਚੰਗੀਆਂ ਜ਼ਬਰਦਸਤ ਮੱਝਾਂ ਐ, ਛੋਟੀਆਂ ਮੋਟੀਆਂ ਨਹੀਂ ਆ। ਤੇ ਸਾਹਮਣੇ ਜਿਹੜੀ ਆਪਾਂ ਵੇਖ ਰਹੇ ਹਾਂ ਚੌਥੇ ਨੰਬਰ ਤੇ, ਇਹਦੀ ਕੀ ਡਿਟੇਲ ਭਾਜੀ, ਕਿੰਨਵਾਂ ਸੂਆ ਹੋਊਗੀ ਤੇ ਕਿੱਦਾਂ?
ਇਹ ਤੀਜੇ ਸੂਏ ਮੱਝ ਸੂਈ ਤੇ ਬੱਚਾ ਮਰਿਆ ਉਹਦਾ, ਦਸ ਲੀਟਰ ਪੱਕਾ ਮਿੰਤੀ ਦਾ ਹੈਗਾ ਦੁੱਧ ਪਹਾੜੇ ਦੇ ਦੋਵੇਂ ਟਾਈਮ
ਅੱਛਾ, ਦੁੱਧ ਕਿੰਨਾ ਤੇ ਮਿਲਦੀ ਪਹਾੜੇ ਤੇ? ਅੱਛਾ, ਥਾਪੀ ਮਾਰ ਕੇ ਪਏ। ਠੀਕ ਆ, ਦਸ ਕਿਲੋ ਰੈਡੀ ਦੁੱਧ ਆ। ਠੀਕ, ਲਓ ਜੀ, ਕਿਆ ਬਾਤਾਂ, ਦਸ ਕਿਲੋ ਮੌਕੇ ਦਾ ਦੁੱਧ।
ਪੱਕਾ ਦੁੱਧ ਦਸ ਲੀਟਰ ਦਾ।
ਮੂੰਹ ਦੀ ਫੇਸ ਕੁਆਲਿਟੀ ਦੇਖ ਸਕਦੇ। ਸੂਆ ਦੂਜਾ ਤੀਜਾ?
ਤੀਜਾ ਸੂਆ
ਤੀਜਾ, ਜੈਡ ਬਲੈਕ, ਬਿਲਕੁਲ ਜੈਡ ਬਲੈਕ ਜੇ ਸਾਰੀ, ਇੱਕ ਵੀ ਵਾਲ ਜਿਹੜਾ ਨਹੀਂ ਆ ਵਾਈਟ ਵਿੱਚ ਹੈਗਾ। ਸੂਆ ਤੀਜਾ ਜੀ, ਦਸ ਕਿਲੋ ਮੌਕੇ ਦਾ ਦੁੱਧ, ਬੱਚਾ ਨਹੀਂ ਹੈਗਾ ਮਗਰ। ਲਓ ਜੀ, ਮੋੜ ਲਿਓ ਭਾਊ। ਲਓ ਜੀ, ਕਿਆ ਬਾਤ ਆ, ਫੇਸ ਕੁਆਲਿਟੀ ਤੇ ਮੂੰਹ ਤੋਂ ਤਾਂ ਦੂਜਣ ਵਾਲੀ ਲੱਗਦੀ, ਜਿਵੇਂ ਦੂਜਣ ਹੀ ਹੁੰਦੀ ਆ।
ਔਰ ਇਹ ਤੀਜੇ ਸੂਏ ਦਲੇਰ ਸਿੰਘ ਸੰਧੂ ਸਾਹਿਬ ਦੇ
ਆਹੋ ਹੈਗਾ, ਚਲੋ ਨਹੀਂ ਸਹੀ ਗੱਲ ਹੈ, ਦੱਸਣਾ ਸੱਚ ਹੀ ਚਾਹੀਦਾ।
ਤੀਜੇ ਸੂਏ ਦੁੱਧ ਦਸ ਲੀਟਰ ਪੱਕਾ ਹੈ।
ਹਾਂ, ਦਸ ਕਿਲੋ ਦੁੱਧ ਪੱਕਾ ਹੈਗਾ। ਠੀਕ ਹੈ ਜੀ,
ਤੇ ਨੱਬੇ ਹਜ਼ਾਰ ਇਹਦਾ ਮੁੱਲ ਕਰਦੇ ਆ ਦਲੇਰ ਸਿੰਘ, ਨੱਬੇ ਹਜ਼ਾਰ ਹੋ ਜੂ ਪਤਾ ਘਟਾ ਹੋ ਜੂ ਥੋੜਾ ਪਤਾ ਆਓ ਜੂ ਹੋ ਜੂ
ਨੱਬੇ ਹਜ਼ਾਰ ਤੇ ਮਾਨਤਾਨ ਹੋ ਜਾਊਗਾ। ਠੀਕ ਹੈ, ਨੱਬੇ ਹਜ਼ਾਰ ਮਾ ਇਹਦੀ ਸੱਜਣੋਂ ਡਿਮਾਂਡ ਆ।
ਹੋ ਜੂ
ਕੋਈ ਫੋਨ ਜ਼ਰੂਰ ਲਾਇਓ ਮੇਰੇ ਵੀਰ, ਕਿਉਂਕਿ ਫੋਨ ਲਾਇਆ ਸੌਦਾ ਜਿਹੜਾ ਬਣ ਜਾਂਦਾ ਹੁੰਦਾ, ਜੇ ਕੋਈ ਲਾਵਾਂਗੇ ਤਾਂ ਫੇਰ ਹੀ ਆ। ਬਾਕੀ ਪੰਜਵੇਂ ਨੰਬਰ ਤੇ ਗਾਂ ਆ ਗਈ ਆ, ਤੇ ਇਹਦਾ ਭਾਈ ਪੱਕਾ ਦੁੱਧ ਕਿੰਨਾ ਹੋਊਗਾ?
ਇਹਦਾ ਬਾਰਾਂ ਲੀਟਰ ਪੱਕਾ, ਨਾ ਬੱਚਾ ਨਹੀਂ ਹੈਗਾ।
ਬੱਚਾ ਨਹੀਂ ਹੈਗਾ, ਖੁੱਲ ਗਏ ਇਹਨੂੰ ਵੀ।
ਖੋਲ ਮੰਮੀ,
ਚਵਾਈ ਚੁਈ ਚੰਗੀ ਆ।
ਚੁਆਈ ਇੱਕ ਨੰਬਰ,
ਠੀਕ ਹੈ ਜੀ, ਬੱਚਾ ਨਹੀਂ ਹੈਗਾ ਤੇ ਬਾਰਾਂ ਕਿਲੋ ਮੌਕੇ ਦਾ ਦੁੱਧ ਕੰਡੇ ਵਾਲਾ ਆ ਜੇ। ਫੇਸ ਕੁਆਲਿਟੀ ਸੋਹਣੀ ਆ। ਸੂਆ ਦੂਜਾ ਤੀਜਾ ਜੀ?
ਤੀਜਾ ਸੂਆ।
ਤੀਜਾ ਸੂਆ ਜੀ, ਕਿਆ ਬਾਤਾਂ ਹੈ। ਥਣ ਵੇਖੋ ਕਿੱਡਾ ਸੋਹਣਾ ਲੱਗਾ ਵੈੜ ਨੂੰ।
ਬਾਕੀ ਵੈੜ ਵੱਡੀ ਆ, ਨਵੀਂ ਆ। ਲਓ ਜੀ, ਮਿਲਕ ਮੈਨ ਦੇਖੋ ਸੱਜਣੋ, ਕਿੱਡੀ ਮੋਟੀ ਲੱਗੀ ਆ। ਲਿਓ ਭਾਊ।
ਆਪਾਂ ਲੱਭ ਲੈਣੀ। ਜਾ ਤੇ ਗਲਾਸੀਆਂ ਕੱਢ ਪੁੱਤ, ਜਾਓਗਾ।
ਲਓ ਜੀ। ਤੋਰਾ ਤਾਰਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ। ਇਹਦਾ ਭਾਜੀ ਕੀ ਮੁੱਲ ਆ?
ਇਹ ਦੇ ਦਾਂਗੇ ਪੰਜਾਹ ਹਜ਼ਾਰ ਦੀ ਜੀ।
ਪੰਜਾਹ ਹਜ਼ਾਰ ਦੀ ਮਾਣ ਤਾਨ ਹੋ ਜਾਊਗਾ।
ਹਾਂਜੀ, ਹੋ ਜੂ ਥੋੜਾ ਪਤਾ ਵਾਧਾ ਘਾਟਾ।
ਠੀਕ ਹੈ ਜੀ। ਆਹ ਜਿਹੜੀ ਵੈੜ ਸੂਣ ਜਾ ਰਹੀ ਆ, ਇਹ ਕਿੰਨਵਾਂ ਸੂਆ ਹੋਊ ਤੇ ਕਿੰਨੇ ਕੁ ਮਿਲਕ ਵਾਲੀ ਆ?
ਇਹ ਦੂਜੇ ਸੂਏ ਆ ਡੱਬੀ ਵਾਲੇ।
ਅੱਛਾ, ਕਿੰਨਾ ਕੁ ਦੁੱਧ ਪਾ ਜੂ ਤੁਹਾਡੇ ਅੜਕੇ ਨਾਲ?
ਦੁੱਧ ਇਹ ਦ- ਦੇਊਗੀ ਵੀ ਬਾਈ ਲੀਟਰ, ਉਹ ਪੰਜੀ ਆਖੀ ਜਾਂਦੇ ਦੇਊ,
ਵੀਹ ਬਾਈ ਲੀਟਰ। ਠੀਕ ਆ। ਦਿਨ ਦਸ ਲੈਂਦੀ ਆ?
ਆਪਾਂ ਗਰੰਟੀ ਨਹੀਂ ਦਿੰਦੇ ਦੁੱਧ ਦੀ।
ਨਹੀਂ, ਦੁੱਧ ਦੀ ਗਾਂ।
ਵੀਹਾਂ ਬਾਈਆਂ ਲੀਟਰਾਂ ਦੀ ਦਿੰਦੇ ਆ, ਤੀਹਾਂ ਦੀ ਨਹੀਂ ਦਿੰਦੇ।
ਕਿਆ ਬਾਤਾਂ ਹੈ। ਇਹ ਫਾਰਮ ਵਾਲੀ ਵੱਡੀ ਆ, ਹਨਾ?
ਹਾਂ, ਉਹ ਆਂਦੇ ਤੀਹ ਲੀਟਰ ਦੇਊ ਪੱਕਾ, ਜਿੱਥੋਂ ਆਈ ਰਿਸ਼ਤੇਦਾਰਾਂ ਨੂੰ।
ਲਓ ਜੀ, ਤੀਹ ਲੀਟਰ। ਅੱਛਾ ਜੀ, ਦਿਨ ਕਿੰਨੇ ਕੁ ਤੁਹਾਡੇ ਅੜਕੇ ਨਾਲ ਖੜਦੀ ਆ?
ਦਸ ਦਿਨ ਲੈ ਜੂ।
ਦਸ ਦਿਨ ਬਾਕੀ ਜੇ ਪਏ ਆ ਸੂਣ ਵਿੱਚ। ਇਹ ਤੇ ਫੱਟੇ ਲਾ ਜੂ ਫਿਰ ਪੂਰੇ।
ਇਹ ਪੰਡਾ ਪਾ ਜੂਗੀ ਤੇ
ਹਾਂ, ਲਓ ਜੀ, ਲਓ ਲਓ ਜੀ, ਕਿਆ ਬਾਤ ਆ, ਵੱਡੀ ਪੂਰੀ ਬੋਦੀ ਵਾਲੀ ਵਛੀ ਆ, ਫਾਰਮ ਵਾਲੀ। ਮਿਲਕ ਮੈਨ ਵੀ ਵੇਖੋ ਸੱਜਣੋ, ਤੇ ਬਾਕੀ ਕੱਦ ਕਾਠ ਵੇਖੋ, ਭਾਊ ਉਹਨਾਂ ਦੇ ਮੋਢੇ ਤੇ ਆਉਂਦੀ ਆ, ਛੋਟੀ ਨਹੀਂ ਆ। ਕੱਦ ਵੇਖੋ। ਲਓ ਜੀ, ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹ ਦੇ ਦਾਂਗੇ ਦਲੇਰ ਸਿੰਘ ਨੱਬੇ ਹਜ਼ਾਰ ਦੀ।
ਨੱਬੇ ਦੀ।
ਹੂੰ, ਹੋ ਜੂ ਮਾਨਤਾਨ ਵਿੱਚੋਂ।
ਠੀਕ ਠੀਕ ਹੈ ਜੀ। ਨੱਬੇ ਹਜ਼ਾਰ ਦੀ ਜੈਸ ਨੂੰ ਕਹਿੰਦੇ, ਬਾਕੀ ਮਾਣ ਤਾਨ ਘਰ ਆਇਆਂ ਦਾ ਹੋ ਜਾਊਗਾ। ਵੈੜ ਚੰਗੀ ਕੁਆਲਿਟੀ ਦੀ ਆ, ਫਾਰਮ ਵਾਲੀ ਵੱਛੀ ਆ। ਮੇਲਾ ਲੁੱਟ ਲਿਓ, ਪਿੰਡ ਮਾੜੀ ਨੌ ਵੱਧ ਆ ਕੇ ਨਰਕ ਪਰਖ ਤਸੱਲੀਆਂ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।